ਅਸੀਂ ਪਰਾਲੀ ਨੂੰ ਅੱਗ ਨਹੀਂ ਲਾਈ। ਲਗਭਗ ਪੈਂਹਠ ਛਿਆਹਠ ਦਿਨ ਦੀ ਕਣਕ ਹੋ ਗਈ ਸੀ, ਪਰ ਇਹਨੂੰ ਸੁੰਡੀ ਦਾ ਅਟੈਕ ਮੇਰੀ ਕਣਕ ਤੇ ਇੰਨਾ ਕੁ ਹੋਇਆ ਜੀ, ਸਾਰੀ ਕਣਕ ਨੂੰ ਖਾ ਗਈ ਹੈ ਜੀ। ਅਖੀਰ ਅੱਜ ਛੇ ਜਨਵਰੀ ਨੂੰ ਮੈਨੂੰ ਇਹ ਕਣਕ ਵਾਹੁਣੀ ਪਈ ਹੈ ਜੀ। ਇਹ ਕਣਕ ਮੈਂ ਹੈਪੀ ਸੀਡਰ ਨਾਲ ਬੀਜੀ ਹੋਈ ਸੀ, ਜਦੋਂ ਕਿ ਯੂਨੀਵਰਸਿਟੀ ਕਹਿ ਰਹੀ ਹੈ ਕਿ ਤੁਸੀਂ ਅੱਗ ਨਾ ਲਾਓ। ਮੈਂ ਪਿਛਲੇ ਪੰਜ ਸਾਲਾਂ ਤੋਂ ਅੱਗ ਨਹੀਂ ਲਾਈ। ਤੁਸੀਂ ਤਾਨਾਸ਼ਾਹੀ ਹੁਕਮ ਛੱਡ ਦਿੰਦੇ ਹੋ, ਭਾਈ ਅੱਗ ਨਹੀਂ ਲਾਉਣੀ, ਜੇ ਅੱਗ ਲਾਈ ਤਾਂ ਤੁਹਾਡੇ ਤੇ ਪਰਚਾ ਕਰ ਦਿਆਂਗੇ। ਠੀਕ ਹੈ ਜੀ, ਅਸੀਂ ਨਹੀਂ ਲਾਈ, ਪਰ ਜਿਹੜੀ ਸਾਨੂੰ ਸਮੱਸਿਆ ਆਈ ਹੈ, ਅਸੀਂ ਕਿੱਲੇ ਤੇ ਦਸ ਦਸ ਹਜ਼ਾਰ ਰੁਪਇਆ ਖਰਚਾ ਕਰਕੇ ਫਿਰ ਦੂਸਰੀ ਵਾਰ ਕਣਕ ਬੀਜ ਰਹੇ ਹਾਂ ਤੇ ਸਾਡੇ ਨਹੀਂ ਕਿਸੇ ਦੀ ਕੋਈ ਧਿਆਨ ਨਹੀਂ ਆਈ। ਜਦੋਂ ਕਣਕ ਬੀਜੀ ਗਈ, ਸਾਡੇ ਨਾਲ ਕਿਸੇ ਬੰਦੇ ਨੇ ਰਾਬਤਾ ਕਾਇਮ ਨਹੀਂ ਕੀਤਾ ਵੀ ਤੁਹਾਨੂੰ ਕੋਈ ਤਕਲੀਫ ਹੈ, ਕੋਈ ਪ੍ਰੋਬਲਮ ਹੈਗੀ ਹੈ, ਵੀ ਜੇ ਕੋਈ ਤੁਹਾਨੂੰ ਪ੍ਰੋਬਲਮ ਹੈ ਤਾਂ ਸਾਨੂੰ ਦੱਸੋ। ਮੈਂ ਯੂਨੀਵਰਸਿਟੀ ਨੂੰ ਤੇ ਡਾਕਟਰਾਂ ਦੇ ਨਾਲ ਰਾਏ ਮਸ਼ਵਰਾ ਕਰਨ ਵਾਸਤੇ ਮੈਂ ਬੜੇ ਕੰਟੈਕਟ ਕੀਤਾ, ਪਰ ਉਹਨਾਂ ਨੇ ਮੇਰੇ ਨਾਲ ਕੋਈ ਰਾਬਤਾ ਕਾਇਮ ਨਹੀਂ ਹੋਇਆ, ਨਾ ਹੀ ਉਹਨਾਂ ਨੇ ਮੈਨੂੰ ਇਹ ਸੁੰਡੀ ਬਾਰੇ ਜਾਣਕਾਰੀ ਦਿੱਤੀ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜੈਰਾਜ ਸਿੰਘ ਹੈ, ਪਿੰਡ ਕਾਹਨ ਸਿੰਘ ਵਾਲਾ, ਤਹਿਸੀਲ ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ। ਮੈਂ ਜੀ ਇੱਕ ਨਵੰਬਰ ਦੋ ਹਜ਼ਾਰ ਤੇਈ ਨੂੰ ਕਣਕ ਬੀਜੀ ਸੀ ਤਿੰਨ ਸੌ ਤਿੰਨ ਹੈਪੀ ਸੀਡਰ ਨਾਲ। ਅੱਜ ਛੇ ਜਨਵਰੀ, ਲਗਭਗ ਪੈਂਹਠ ਛਿਆਹਠ ਦਿਨ ਦੀ ਕਣਕ ਹੋ ਗਈ ਸੀ, ਪਰ ਇਹਨੂੰ ਸੁੰਡੀ ਦਾ ਅਟੈਕ ਮੇਰੀ ਕਣਕ ਤੇ ਇੰਨਾ ਕੁ ਹੋਇਆ ਜੀ, ਉਹ ਸਾਰੀ ਕਣਕ ਨੂੰ ਖਾ ਗਈ ਹੈ ਜੀ। ਮੈਂ ਯੂਨੀਵਰਸਿਟੀ ਦੇ ਮਾਹਰਾਂ ਨਾਲ, ਡਾਕਟਰਾਂ ਨਾਲ ਗੱਲਬਾਤ ਕੀਤੀ, ਪਰ ਉੱਧਰੋਂ ਮੈਨੂੰ ਕੋਈ ਸਾਰਥਕ ਜਵਾਬ ਨਹੀਂ ਮਿਲਿਆ। ਉਹਨਾਂ ਨੇ ਮੇਰੀ ਕੋਈ ਮਦਦ ਨਹੀਂ ਕੀਤੀ। ਹਾਂ, ਕਈ YouTube channel ਵਾਲੇ ਡਾਕਟਰ ਸਾਹਿਬਾਨ ਆ, ਉਹਨਾਂ ਦੁਆਰਾ ਦਿੱਤੀ ਸਲਾਹ ਤੇ ਮੈਂ ਇਹਦੇ ਉੱਪਰ ਕਲੋਰੋਪੈਰੀਫਾਸ ਦੀ ਸਪਰੇਅ ਕੀਤੀ। ਉਹਨਾਂ ਨੇ ਕਿਹਾ ਸੀ ਇਹਦੇ ਸੁੰਡੀ ਦੀ ਰੋਕਥਾਮ ਹੋ ਜੂ, ਪਰ ਉਹਦੇ ਨਾਲ ਇਹ ਸੁੰਡੀ ਦੀ ਕੋਈ ਰੋਕਥਾਮ ਨਹੀਂ ਹੋਈ ਜੀ। ਇਹ ਸੁੰਡੀ ਦਿਨ ਬ ਦਿਨ ਵੱਧਦੀ ਰਹੀ। ਅਖੀਰ ਅੱਜ ਛੇ ਜਨਵਰੀ ਨੂੰ ਮੈਨੂੰ ਇਹ ਕਣਕ ਵਾਹੁਣੀ ਪਈ ਹੈ ਜੀ। ਮੈਂ ਇਹ ਕਣਕ ਵਾਹ ਕੇ ਉਹਦੀ ਥਾਂ ਤੇ ਅੱਜ ਅਠਾਈ ਇਕਵੰਜਾ ਕਣਕ ਬੀਜ ਰਿਹਾ। ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹਨੇ ਸੁੰਡੀ ਨੇ ਮੇਰੀ ਸਾਰਾ ਖੇਤ ਖਾਲੀ ਕੀਤਾ ਜੀ। ਇਹ ਕਣਕ ਮੈਂ ਹੈਪੀ ਸੀਡਰ ਨਾਲ ਬੀਜੀ ਹੋਈ ਸੀ, ਜਦੋਂ ਕਿ ਯੂਨੀਵਰਸਿਟੀ ਕਹਿ ਰਹੀ ਹੈ ਕਿ ਤੁਸੀਂ ਅੱਗ ਨਾ ਲਾਓ। ਮੈਂ ਪਿਛਲੇ ਪੰਜ ਸਾਲਾਂ ਤੋਂ ਅੱਗ ਨਹੀਂ ਲਾਈ। ਪਿਛਲੇ ਪੰਜ ਸਾਲਾਂ ਤੋਂ ਮੈਂ ਪਰਾਲੀ 'ਚ ਹੀ ਕਣਕ ਬੀਜ ਰਿਹਾ, ਪਰ ਇਸ ਵਾਰ ਮੈਨੂੰ ਇਹ ਸਮੱਸਿਆ ਆਈ ਹੈ। ਮੈਂ ਯੂਨੀਵਰਸਿਟੀ ਨੂੰ ਤੇ ਡਾਕਟਰਾਂ ਦੇ ਨਾਲ ਰਾਏ ਮਸ਼ਵਰਾ ਕਰਨ ਵਾਸਤੇ ਮੈਂ ਬੜੇ ਕੰਟੈਕਟ ਕੀਤਾ, ਪਰ ਉਹਨਾਂ ਨੇ ਮੇਰੇ ਨਾਲ ਕੋਈ ਰਾਬਤਾ ਕਾਇਮ ਨਹੀਂ ਹੋਇਆ, ਨਾ ਹੀ ਉਹਨਾਂ ਨੇ ਮੈਨੂੰ ਇਹ ਸੁੰਡੀ ਬਾਰੇ ਜਾਣਕਾਰੀ ਦਿੱਤੀ ਹੈ ਜੀ ਵੀ ਇਹ ਸੁੰਡੀ ਕਿੱਦਾਂ ਪੈਦਾ ਹੋਈ, ਇਹਦੀ ਕੀ ਰੋਕਥਾਮ ਹੈ। ਕਿਉਂਕਿ ਜੇ ਸੁੰਡੀ ਪਹਿਲੀ ਵਾਰ ਪੈਦਾ ਹੁੰਦੀ ਤਾਂ ਮੈਂ ਮੰਨ ਸਕਦਾ ਸੀ। ਮੈਂ ਪਿਛਲੇ ਪੰਜ ਸਾਲ ਤੋਂ ਬੀਜ ਰਿਹਾ, ਮੈਨੂੰ ਪਹਿਲਾਂ ਅੱਜ ਤੋਂ ਚਾਰ ਸਾਲ ਪਹਿਲਾਂ ਇਹ ਸਮੱਸਿਆ ਨਹੀਂ ਆਈ, ਮੈਨੂੰ ਇਹ ਪਹਿਲੀ ਵਾਰ ਸਮੱਸਿਆ ਆਈ ਹੈ। ਮੈਂ ਤਾਂ ਸਿਰਫ ਇਹ ਜਾਣਨਾ ਚਾਹੁੰਦਾ ਵੀ ਇਹ ਕੀ ਕਾਰਨ ਸੁੰਡੀ ਪਈ ਹੈ, ਪਰ ਮੈਨੂੰ ਅੱਜ ਤੱਕ ਮੇਰੇ ਜਿਹੜੀ ਸੁੰਡੀ ਪਈ ਹੈ ਮੇਰੇ ਖੇਤ 'ਚ ਉਹਦਾ ਕੋਈ ਜਵਾਬ ਨਹੀਂ ਮਿਲਿਆ। ਮੈਂ ਇਹੀ ਚਾਹੁੰਦਾ ਵੀ ਮੈਨੂੰ ਇਹ ਪਤਾ ਲੱਗੇ ਵੀ ਇਹ ਕੀ ਕਾਰਨ ਰਿਹਾ, ਤਾਂ ਜੋ ਮੈਂ ਅਗਲੇ ਸਾਲ ਵੀ ਕਣਕ ਜਿਹੜੀ ਬੀਜਣੀ ਹੈ ਵੀ ਮੈਨੂੰ ਇਹ ਸਮੱਸਿਆ ਨਾ ਆਵੇ। ਤੇ ਬਾਕੀ ਤੁਸੀਂ ਆਨੇ ਆ ਵੀ ਸਰਕਾਰ ਆਂਦੀ ਹੈ ਵੀ ਪਰਾਲੀ ਨੂੰ ਅੱਗ ਨਾ ਲਾਓ, ਅਸੀਂ ਪਰਾਲੀ ਨੂੰ ਅੱਗ ਨਹੀਂ ਲਾਈ, ਪਰ ਸਰਕਾਰ ਦੀਆਂ ਅਸੀਂ ਗੱਲਾਂ ਮੰਨੀਆਂ। ਆਰ ਜੀ ਆਰ ਸੈੱਲ ਨੇ ਸਾਡੇ ਕੋਲ ਆ ਕੇ ਪਹੁੰਚ ਕੀਤੀ ਹੈ, ਉਹਨਾਂ ਨੇ ਕਿਹਾ ਵੀ ਤੁਸੀਂ ਪਰਾਲੀ ਨੂੰ ਅੱਗ ਨਹੀਂ ਲਾਉਣੀ, ਅਸੀਂ ਉਹਨਾਂ ਦਾ ਸਹਿਯੋਗ ਕੀਤਾ।
ਪਰ ਉਸ ਤੋਂ ਬਾਅਦ ਜਦੋਂ ਕਣਕ ਬੀਜੀ ਗਈ, ਸਾਡੇ ਨਾਲ ਕਿਸੇ ਬੰਦੇ ਨੇ ਰਾਬਤਾ ਕਾਇਮ ਨਹੀਂ ਕੀਤਾ ਵੀ ਤੁਹਾਨੂੰ ਕੋਈ ਤਕਲੀਫ ਹੈ, ਕੋਈ ਪ੍ਰੋਬਲਮ ਹੈਗੀ ਹੈ, ਵੀ ਜੇ ਕੋਈ ਤੁਹਾਨੂੰ ਪ੍ਰੋਬਲਮ ਹੈ ਤਾਂ ਸਾਨੂੰ ਦੱਸੋ। ਮੇਰੀ ਤਾਂ ਗੌਰਮੈਂਟ ਨੂੰ ਇਹੀ ਰਿਕੁਐਸਟ ਆ ਵੀ ਜੇ ਤੁਸੀਂ ਇਸ ਚੀਜ਼ ਤੇ ਜ਼ੋਰ ਦੇ ਰਹੇ ਹੋ ਵੀ ਕਿਸਾਨ ਅੱਗ ਨਾ ਲਾਉਣ, ਕਿਸਾਨ ਤੁਹਾਡਾ ਸਾਥ ਦੇਣਾ ਚਾਹੁੰਦੇ ਆ, ਕਿਸਾਨ ਆਪਦੀ ਜ਼ਮੀਨ ਬਚਾਉਣਾ ਚਾਹੁੰਦੇ ਆ, ਜ਼ਮੀਨ ਜ਼ਮੀਨ ਦੀ ਸਿਹਤ ਨੂੰ ਤੰਦਰੁਸਤ ਕਰਨਾ ਚਾਹੁੰਦੇ ਆ, ਪਰ ਸਰਕਾਰ ਨੂੰ ਵੀ ਮੇਰੀ ਇਹ ਅਪੀਲ ਹੈ ਵੀ ਤੁਸੀਂ ਤਾਂ ਵੀ ਕਿਸਾਨਾਂ ਦਾ ਸਾਥ ਦਿਓ। ਤੁਸੀਂ ਤਾਨਾਸ਼ਾਹੀ ਹੁਕਮ ਛੱਡ ਦਿੰਦੇ ਹੋ, ਭਾਈ ਅੱਗ ਨਹੀਂ ਲਾਉਣੀ, ਜੇ ਅੱਗ ਲਾਈ ਤਾਂ ਤੁਹਾਡੇ ਤੇ ਪਰਚਾ ਕਰ ਦਿਆਂਗੇ। ਠੀਕ ਹੈ ਜੀ, ਅਸੀਂ ਨਹੀਂ ਲਾਈ, ਪਰ ਜਿਹੜੀ ਸਾਨੂੰ ਸਮੱਸਿਆ ਆਈ ਹੈ, ਅਸੀਂ ਕਿੱਲੇ ਤੇ ਦਸ ਦਸ ਹਜ਼ਾਰ ਰੁਪਇਆ ਖਰਚਾ ਕਰਕੇ ਫਿਰ ਦੂਸਰੀ ਵਾਰ ਕਣਕ ਬੀਜ ਰਹੇ ਹਾਂ ਤੇ ਸਾਡੇ ਇੰਨੀ ਕਿਸੇ ਦੀ ਕੋਈ ਧਿਆਨ ਨਹੀਂ ਹੈ ਜੀ। ਪਰ ਮੇਰੀ ਸਰਕਾਰ ਨੂੰ ਇਹੀ ਅਪੀਲ ਹੈ ਵੀ ਇੱਧਰ ਧਿਆਨ ਜ਼ਰੂਰ ਦਿਓ।